ਮਾਲਵੇ ਨੂੰ ਹਰਿਆਣਾ ਨਾਲ ਜੋੜਨ ਵਾਲੀ ਸੜਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਸੜਕ ਜਿਹੜੀ ਕੀ ਹੈ ਅਜੀਮਗੜ੍ਹ ਤੋਂ ਹਰਿਆਣਾ ਦਾ ਪਹਿਲਾ ਪਿੰਡ ਸ਼ੁਰੂ ਹੁੰਦਾ ਹੈ ਔਰ ਇਹ ਹਾਂਸੀ ਮੁਰਾਨ ਨਹਿਰ ਦੇ ਅਸੀਂ ਪੁਲ ਤੇ ਖੜੇ ਹਾਂ ਇਸ ਵਕਤ। ਇਸ ਪੁਲ ਦੇ ਉੱਤੇ ਜਿਹੜੀ ਸੜਕ ਹੈ ਇਹ 8-10 ਸਾਲ ਬਾਅਦ ਬਣੀ ਸੀ, ਡੇਢ ਮਹੀਨਾ ਹੋਇਆ ਸੜਕ ਬਣੀ ਨੂੰ, ਲੇਕਿਨ ਇਹ ਸੜਕ ਟੁੱਟਣੀ ਸ਼ੁਰੂ ਹੋ ਗਈ ਹੈ। ਲੋਕਾਂ ਨੂੰ ਭਾਰੀ ਮੁਸ਼ਕਿਲ ਆ ਰਹੀ ਹੈ ਕਿਉਂਕਿ ਇਹ ਸੜਕ ਬਠਿੰਡਾ, ਬਰਨਾਲਾ, ਮਾਨਸਾ ਔਰ ਇੱਧਰ ਦਿੱਲੀ, ਪੇਵਾ, ਕੁਰੂਕਸ਼ੇਤਰ, ਰਾਜਸਥਾਨ ਤੱਕ ਇਸ ਰਸਤੇ ਨੂੰ ਜੋੜ ਰਹੀ ਹੈ। ਇੱਕ ਮਾਤਰ ਸੜਕ ਹੈ, ਲੇਕਿਨ 7-8 ਸਾਲ ਬਾਅਦ ਹਰਿਆਣਾ ਸਰਕਾਰ ਵੱਲੋਂ ਸੜਕ ਦਾ ਨਿਰਮਾਣ ਕੀਤਾ ਗਿਆ, ਲੇਕਿਨ ਡੇਢ ਮਹੀਨੇ ਬਾਅਦ ਸੜਕ ਦਾ ਟੁੱਟਣਾ ਜਿਹੜਾ ਲੋਕ ਨਿਰਮਾਣ ਵਿਭਾਗ ਦੀ ਕਾਰਜ ਪ੍ਰਣਾਲੀ ਹੈ ਉਸ ਤੇ ਪ੍ਰਸ਼ਨ ਚਿੰਨ੍ਹ ਲਗਾ ਰਿਹਾ ਹੈ। ਲੁੱਕ ਤੋਂ ਸੜਕ ਦੇ ਵਿੱਚ ਹੈ ਹੀ ਨਹੀਂ, ਤਾਂ ਹੀ ਸੜਕ ਉਖੜ ਗਈ ਹੈ ਔਰ ਲੋਕ ਮੰਗ ਕਰ ਰਹੇ ਹੈ। ਆਉਣ ਵਾਲੇ ਹਰਿਆਣਾ ਕੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਮੁੱਦਾ ਹੋਵੇਗਾ। ਕੈਥਲ ਜ਼ਿਲ੍ਹੇ ਦਾ ਜਿਹੜਾ ਇਹ ਸਭ ਤੋਂ ਵੱਡਾ ਮਤਲਬ ਸੜਕ ਹੈ ਜਿਹੜੀ ਪੰਜਾਬ ਹਰਿਆਣਾ ਦੋਨਾਂ ਨੂੰ ਜੋੜਦੀ ਹੈ ਔਰ ਸੜਕ ਬਣੇ ਡੇਢ ਮਹੀਨਾ ਹੋਇਆ ਇਹ ਟੁੱਟ ਗਈ ਹੈ। ਹੁਣ ਕਦੋਂ ਪ੍ਰਸ਼ਾਸਨ ਇਸ ਪਾਸੇ ਧਿਆਨ ਦਿੰਦਾ, ਆਉਣ ਵਾਲਾ ਸਮਾਂ ਦੱਸੇਗਾ ਔਰ ਇਸ ਇਲਾਕੇ ਦੇ ਲੋਕ ਇਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਂਦੇ ਹੈ। ਕਿਸਾਨਾਂ ਨੇ ਇਸ ਨੂੰ ਲੈ ਕੇ ਵਿਰੋਧ ਕਰਨਾ ਸ਼ੁਰੂ ਕਰਤਾ। ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਹ ਮੁੱਦਾ ਬਣੇਗਾ। ਇਹ ਕਿਸਾਨ ਖੜੇ ਹਰਿਆਣੇ ਦੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜ਼ਿਲ੍ਹਾ ਪ੍ਰਧਾਨ BKU Chaduni ਕੇਵਲ ਸਿੰਘ। ਇਹ ਲੁੱਕ ਵੀ ਖਾ ਗਏ, ਬਜਰੀ ਵੀ ਖਾ ਗਏ, ਇਹ ਸਾਰੀ ਘਟੀਆ ਹਰਕਤ ਕੀਤੀ ਇਹਨਾਂ ਨੇ।
ਕਿੱਥੇ ਲੈ ਕੇ ਜਾਓਗੇ ਇਸ ਮੁੱਦੇ ਨੂੰ? ਹੁਣ ਆ ਗਏ ਟਾਈਮ ਆ ਗਿਆ, ਵੋਟਾਂ ਆ ਗਈਆਂ।
ਇਹਨਾਂ ਦੇ ਸਾਹਮਣੇ ਖੜਾ ਕਰਾਂਗੇ ਇਹ ਮੁੱਦਾ। ਇਹ ਸਾਰਾ ਪੈਸਾ ਖਾ ਗਏ ਜੋ ਸੜਕਾਂ ਬਣਾਉਣ ਤੇ ਠੇਕੇਦਾਰ ਖਾ ਗਿਆ, ਪ੍ਰਸ਼ਾਸਨ ਖਾ ਗਿਆ, MLA ਖਾ ਗਿਆ।
ਕਿੰਨੇ ਪਿੰਡਾਂ ਨੂੰ ਜੋੜਦੀ ਹੈ ਇਹ ਰਸਤਾ, ਕਿੰਨਾ ਮੇਨ ਹੈ?
ਇਹ ਮੇਨ ਰਸਤਾ ਜੀ ਸਾਰਾ, ਇਹ ਸੰਗਰੂਰ ਨੂੰ ਜਾ ਰਿਹਾ, ਪਟਿਆਲੇ ਨੂੰ ਵੀ ਜਾ ਰਿਹਾ, ਕੈਥਲ ਨੂੰ ਵੀ ਜਾ ਰਿਹਾ, ਦਿੱਲੀ ਨੂੰ ਵੀ ਜਾ ਰਿਹਾ। ਮੇਨ ਰਸਤਾ ਹੈ ਸਾਡਾ।
ਕੋਈ SDM ਨੂੰ, DC ਨੂੰ ਕੈਥਲ ਦੇ ਤੁਸੀਂ ਜਾਓਗੇ ਉਹਨਾਂ ਕੋਲ?
ਬਿਲਕੁਲ ਜਾਵਾਂਗੇ ਜੀ, ਬਿਲਕੁਲ ਇਹਦੀ ਕੰਪਲੇਂਟ ਕਰਾਂਗੇ।
ਜਿਹੜੇ ਹਰਿਆਣਾ ਦੇ ਕਿਸਾਨ ਹੈ ਉਹ ਵੀ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਨਗੇ, ਜਾਣਗੇ, ਕਹਿ ਰਹੇ ਵੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਕੈਥਲ ਨੂੰ ਮਿਲਾਂਗੇ। ਹਾਂਜੀ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਲਖਵਿੰਦਰ ਸਿੰਘ, BKU Chaduni, ਜ਼ਿਲ੍ਹਾ ਪ੍ਰਭਾਰੀ ਕੈਥਲ ਜੋ ਇਹ ਸੜਕ ਹੈ ਇਹ ਲਗਭਗ 8 ਸਾਲ ਬਾਅਦ ਸੜਕ ਬਣੀ ਸੀ।
ਜੀ।
ਇਹ ਜੋ ਇਲਾਕੇ ਦੇ ਜੋ ਵੀ ਮੋਹਤਬਾਰ ਨੇ ਮੌਕੇ ਮੌਕੇ ਤੇ ਪ੍ਰਦਰਸ਼ਨ ਕਰਦੇ ਰਹੇ ਤੇ ਜੀਰੀ ਵੀ ਲਗਾਈ ਸੜਕ ਦੇ ਉੱਤੇ, ਤਾਂ ਉਸ ਟਾਈਮ ਇੰਨਾ ਟਾਈਮ ਤੋਂ ਬਾਅਦ ਸਾਡੀ ਸੁਣੀ ਗਈ ਸੀ ਤੇ ਜਦੋਂ ਸੁਣੀ ਗਈ ਤਾਂ ਇਹ ਸੜਕ ਬਣੀ ਲਗਭਗ ਡੇਢ ਮਹੀਨਾ ਹੋਇਆ। ਇਹ ਸੜਕ ਇਸ ਟਾਈਮ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ।
ਕਿਸ ਤਰ੍ਹਾਂ ਦਾ ਮਟੀਰੀਅਲ ਆਇਆ ਇਹਦੇ ਵਿੱਚ?
ਮਟੀਰੀਅਲ ਬਿਲਕੁਲ ਥਰਡ ਕੁਆਲਿਟੀ ਦਾ ਮਟੀਰੀਅਲ ਲੱਗਦਾ ਹੈ, ਕਿਉਂਕਿ ਜੋ ਸਾਡੇ ਹਲਕਾ ਗੁਲਾ ਦੇ ਵਿਧਾਇਕ ਨੇ ਉਹ ਤਾਂ ਇੱਕ ਇਮਾਨਦਾਰੀ ਦਾ ਉਹ ਆਪਣਾ ਪੁਆਨਾ ਪੇਸ਼ ਕਰਦੇ ਨੇ ਕਿ ਮੈਂ ਬਿਲਕੁਲ ਇਮਾਨਦਾਰ ਹਾਂ। ਜੇ ਇਮਾਨਦਾਰ ਨੇ ਤਾਂ ਉਹਦੇ ਰਾਜ ਵਿੱਚ ਹੀ ਇਹੋ ਜਿਹੇ ਕੰਮ ਹੋ ਰਹੇ ਨੇ। ਤੇ ਮੈਨੂੰ ਲੱਗਦਾ ਕਿ ਪੂਰੇ ਹਰਿਆਣੇ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਜੇ ਸੜਕਾਂ ਨੂੰ ਲੈ ਕੇ ਧਰਨਾ ਲੱਗਿਆ ਤਾਂ ਉਹ ਹਲਕਾ ਗੁਲਾ ਦੇ ਅੰਦਰ ਲੱਗਿਆ ਹੈ।
ਤਾਂ ਇਹ ਇੱਕ ਲੋਕਾਂ ਦੀ ਸਾਰਿਆਂ ਤੋਂ ਜ਼ਿਆਦਾ ਜ਼ਰੂਰਤ ਹੈ। ਫਸਲ ਵੀ ਇੱਥੇ ਲੈ ਕੇ ਜਾਣੀ ਹੈ, ਸਕੂਲਾਂ ਦੇ ਬੱਚਿਆਂ ਨੇ ਵੀ ਜਾਣਾ ਹੈ, ਕੋਈ ਮਰੀਜ਼ ਹੈ ਬਿਮਾਰ ਉਹਨੂੰ ਵੀ ਲੈ ਕੇ ਜਾਣਾ ਹੈ। ਤਾਂ ਇਹ ਲੋਕ ਨਰਕ ਭਰੀ ਜ਼ਿੰਦਗੀ ਭੋਗ ਰਹੇ ਨੇ। ਬਠਿੰਡਾ ਡੱਬਵਾਲੀ ਤੱਕ, ਇੱਧਰ ਦਿੱਲੀ ਯੂਪੀ ਤੱਕ ਇਹ ਰਸਤਾ ਮੇਨ ਹੈ, ਹਰਿਦੁਆਰ ਤੱਕ ਇਹ ਜੋੜਦਾ ਹੈ। ਤਾਂ ਜਦੋਂ ਇਹੋ ਜਿਹੇ ਰਸਤਿਆਂ ਦੇ ਹਾਲ ਹੈ ਤਾਂ ਹੁਣ ਲੋਕਾਂ ਨੂੰ ਵੀ ਸੁਚੇਤ ਹੋਣ ਦੀ।
ਹੁਣ ਵਿਧਾਨ ਸਭਾ ਚੋਣਾਂ ਤੁਹਾਡੀ ਆ ਗਈ ਹੈ, ਹੁਣ ਇਹ ਮੁੱਦਾ ਕਿਸ ਤਰ੍ਹਾਂ ਕਰਵਾਓਗੇ?
ਇਹ ਜੋ ਮੁੱਦਾ ਹੈ, ਮੇਰਾ ਤਾਂ ਕਹਿਣ ਦਾ ਮਤਲਬ ਹੈ ਕਿ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਜਦੋਂ ਵੀ ਜ਼ਿਆਦਾ ਈਸ਼ਵਰ ਵਿਧਾਇਕ ਆਵੇ ਜਾਂ ਕੁਲਵੰਤ ਵਿਧਾਇਕ ਜੀ ਆਣ, ਜਿਹੜੇ ਲਗਾਤਾਰ ਕਹਿੰਦੇ ਨੇ ਕਿ ਅਸੀਂ ਇਲਾਕੇ ਦਾ ਇੰਨਾ ਜ਼ਿਆਦਾ ਵਿਕਾਸ ਕਰਾਇਆ ਹੈ, ਤਾਂ ਉਹਨਾਂ ਨੂੰ ਬੰਨ੍ਹ ਕੇ ਇਹ ਵਿਕਾਸ ਉਹਨਾਂ ਨੂੰ ਚੇਤੇ ਕਰਾਉਣਾ ਚਾਹੀਦਾ ਹੈ ਕਿ ਲੋਕ ਤਾਂ ਨਰਕ ਭਰੀ ਜ਼ਿੰਦਗੀ ਭੋਗ ਰਹੇ ਨੇ, ਵਿਕਾਸ ਹੋਇਆ ਤੁਹਾਡੇ ਘਰਾਂ ਦਾ ਹੋਇਆ।
ਤੁਹਾਡੀ ਇਹੀ ਸੜਕ ਨਹੀਂ, ਇਹ ਚਾਬਾ ਦਾਬਾ ਜਿਹੜੇ ਰੱਤਾ ਖੇੜਾ ਹੈ ਸਾਰੇ। ਹਾਂ,
ਮੈਂ ਕਹਿੰਦਾ ਜੀ ਪੂਰੇ ਹਲਕੇ, ਪੂਰੇ ਹਰਿਆਣਾ ਦੇ ਅੰਦਰ ਧਰਨੇ ਚੀਕੇ ਦੇ ਅੰਦਰ ਸਭ ਤੋਂ ਜ਼ਿਆਦਾ ਲੱਗੇ ਨੇ। ਇਹ ਹੁਣ ਅਸੀਂ ਐਸਡੀਐਮ ਸਾਹਿਬ ਨੂੰ ਮਿਲਾਂਗੇ ਤੇ ਡੀਸੀ ਸਾਹਿਬ ਨੂੰ ਮਿਲਾਂਗੇ। ਇੱਕ ਤਾਂ ਅਸੀਂ ਠੇਕੇਦਾਰ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਬਾਕੀ ਜੋ ਇਸ ਇਲਾਕੇ ਦੇ ਲੋਕੀ ਨੇ ਉਹਨਾਂ ਨੂੰ ਨਾਲ ਲੈ ਕੇ ਵੀ ਇਹ ਸੜਕ ਨੂੰ ਜਾਮ ਕਰਕੇ ਇੱਥੇ ਆਪਣਾ ਪ੍ਰੈਸ਼ਰ ਬਣਾਇਆ ਜਾਵੇ। ਜਦੋਂ ਵੀ ਵਿਧਾਇਕ ਇੱਧਰ ਕੋਈ ਵੀ ਵੋਟਾਂ ਨੂੰ ਆਣ ਵੜੇ, ਉਹਨਾਂ ਨੂੰ ਆਪਣੀ ਹਾਲਾਤ ਦਿਖਾਓ। ਘੱਗਰ ਦੀ ਮਾਰ ਇਹ ਏਰੀਆ ਝੱਲਦਾ, ਜਦੋਂ ਫਲੱਡ ਆਉਂਦੇ ਨੇ ਕੋਈ ਸਾਰ ਲੈਣ ਵਾਲਾ ਨਹੀਂ ਹੁੰਦਾ। ਇਹ ਉਸ
ਸੜਕ ਹੈ।
ਇਹ ਉਧਰੋਂ ਤਾਂ ਯੂਪੀ ਨੂੰ ਵੀ ਇਹੀ ਸੜਕ ਜਾਂਦੀ ਹੈ, ਹਰਿਆਣੇ ਨੂੰ ਕਰਨਾਲ ਨੂੰ ਇਹੀ ਸੜਕ ਜਾਂਦੀ ਹੈ, ਕੈਥਲ ਨੂੰ ਇਹੀ ਸੜਕ ਜਾਂਦੀ ਹੈ, ਇੱਧਰੋਂ ਸਮਾਣਾ ਸੰਗਰੂਰ ਤੇ ਹਿਸਾਰ ਨੂੰ ਇਹੀ ਸੜਕ ਜੋੜਦੀ ਹੈ। 7 ਸਾਲ ਹੋ ਗਏ ਪਹਿਲਾਂ ਟੁੱਟੀ ਨੂੰ, ਐਡੇ ਐਡੇ ਟੋਏ ਸੀ, ਅਸੀਂ ਧਰਨੇ ਲਾ ਕੇ ਬਣਵਾਈ ਆ। ਜੇ ਬਣਾਈ ਆ ਤਾਂ ਇੱਕ ਹਜੇ 2 ਮਹੀਨੇ, ਡੇਢ ਮਹੀਨਾ ਹੋਇਆ ਨਹੀਂ ਤੇ ਇਹਦੇ ਸਾਰੀ ਖਿੰਡ ਗਈ। ਇਹਨਾਂ ਨੇ ਕੋਈ ਮਟੀਰੀਅਲ ਨਹੀਂ ਲਾਇਆ, ਸਾਰੀ ਖਿੰਡ ਗਈ। ਅਸੀਂ ਸਾਨੂੰ
ਸਾਰੀ ਸੜਕ ਖਿੰਡ ਗਈ।
ਸਾਡਾ ਇਹ ਕਹਿਣਾ ਜੀ, ਜਿਹੜੀ ਇਹ ਸੜਕ ਏ, ਇਹ ਸਮਾਣੇ ਤੋਂ ਗੂਹਲਾ ਚੀਕਾ, ਕੈਥਲ, ਕਰਨਾਲ, ਦਿੱਲੀ ਨੂੰ ਜਾਂਦੀ ਹੈ, ਯੂਪੀ ਤੱਕ, ਇਧਰੋਂ ਅੰਮ੍ਰਿਤਸਰ ਤੱਕ, ਬਰਨਾਲਾ ਸਾਈਡ, ਬਠਿੰਡਾ ਸਾਈਡ, ਸਾਰੇ ਇਹ ਲਿੰਕ ਸੜਕ ਜੋੜਦੀ ਹੈ। ਇਹ ਸੜਕ ਨੂੰ ਬਣੀ ਨੂੰ ਸਿਰਫ ਡੇਢ ਮਹੀਨਾ ਹੋਇਆ। ਇਹ ਸੜਕ ਨੇ ਘੱਟੋ ਘੱਟ 25 ਤੋਂ ਲੈ ਕੇ 30 ਥਾਵਾਂ ਤੇ ਇਹਦੇ ਪੱਚ ਨੇ। ਹਰਿਆਣਾ ਸਰਕਾਰ ਆ ਕੇ ਵੇਖ ਸਕਦੀ ਏ। ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਠੇਕੇਦਾਰ ਨੇ ਇਹ ਮਟੀਰੀਅਲ ਲਾਇਆ ਉਹਦੀ ਛਾਣਬੀਣ ਕੀਤੀ ਜਾਏ। ਸਭ ਤੋਂ ਘਟੀਆ ਤੇ ਨਖਿੱਟ ਆਪਣਾ ਜੋ ਇਹ ਮਾਲ ਇਹਨਾਂ ਨੇ ਪਾਇਆ, ਲੁੱਕ ਦੇ ਵਿੱਚ ਹੈ ਹੀ ਨਹੀਂ, ਥਾਂ ਥਾਂ ਦੇ ਉੱਤੇ।
ਤਾਰ ਸਿੰਘ ਹੈ ਜੀ।
ਤੁਹਾਡਾ ਪਿੰਡ?
ਔਰ ਮੈਂ ਪਿੰਡ ਮਹਿਮੂਦਪੁਰ ਤੋਂ ਮੌਜੂਦਾ ਸਰਪੰਚ ਹਾਂ।
ਤੁਸੀਂ ਮੌਜੂਦਾ ਸਰਪੰਚ ਹੋ, ਇਹ ਜਿੰਨੇ ਪਿੰਡ ਨੇ ਤੁਹਾਡੇ ਬਾਰਡਰ ਕੇ ਲੱਗਦੇ ਹੈ, ਕੀ ਹਾਲਾਤ ਹੈ ਬਾਰਡਰ ਕੇ ਪਿੰਡਾਂ ਦੀ ਸੜਕਾਂ ਦੇ?
ਅਸੀਂ ਸਾਰੇ ਪਿੰਡ ਆ ਜਿਹੜੇ ਘੱਗਰ ਤੋਂ ਪਾਰ ਆ, ਇਹ ਪਿੰਡ ਨਾਲ ਇਹਨਾਂ ਪਿੰਡਾਂ ਨਾਲ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ, ਪੱਖਪਾਤ ਕੀਤਾ। ਔਰ ਸੜਕਾਂ ਦੇ ਮਾਮਲੇ ਦੇ ਵਿੱਚ ਤਾਂ ਤੁਸੀਂ ਦੇਖਿਆ ਅਸੀਂ ਪਿਛਲੇ ਸਾਲ ਵੀ ਜੀਰੀਆਂ ਲਾ ਲਾ ਕੇ ਸੜਕਾਂ ਦੇ ਉੱਪਰ, ਔਰ ਜਦੋਂ ਚੌਂਕ ਦੇ ਵਿੱਚ ਚੀਕੇ ਧਰਨਾ ਲੱਗਿਆ ਉਦੋਂ ਵੀ ਉੱਥੇ ਧਰਨੇ ਤੇ ਬੈਠ ਬੈਠ ਕੇ ਬੜੀ ਜੱਦੋ-ਜਹਿਦ ਤੋਂ ਬਾਅਦ ਅਸੀਂ ਇਹ ਸੜਕ ਬਣਵਾਈ ਸੀ। ਇਹ ਸੜਕ ਡੇਢ ਮਹੀਨਾ ਬਣੀ ਚੱਲੀ ਹੋਇਆ ਇਹਨੂੰ ਸਿਰਫ, ਔਰ ਡੇਢ ਮਹੀਨੇ ਦੇ ਵਿੱਚ ਹੀ ਇਹਦੀ ਜਿਹੜੀ ਮਿਆਦ ਆ ਡੇਢ ਮਹੀਨਾ ਹੋਰ ਆ ਬਸ।
ਤੁਸੀਂ ਅਬ ਤੱਕ ਸ਼ਿਕਾਇਤ ਕੋਈ ਸੀ ਅਫਸਰ ਨੂੰ ਕੀਤੀ?
ਸ਼ਿਕਾਇਤ ਅਸੀਂ ਪਿਛਲੇ ਦਿਨੀ ਐਸਡੀਓ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਵੀ ਭਾਈ ਆ ਕੇ ਆਪਦੇ ਸੜਕਾਂ ਦਾ ਹਾਲ ਦੇਖੋ, ਸੁਧਾਰੋ। ਕਹਿੰਦੇ ਹਾਂ ਆਵਾਂਗੇ। ਕੋਈ ਸੁਣਦਾ ਨਹੀਂ, ਚੋਰਾਂ ਨਾਲ ਕੁੱਤੀ ਰਲੀ ਹੋਈ ਹੈ ਜੀ ਇੱਥੇ, ਕੋਈ ਸੁਣਵਾਈ ਨਹੀਂ ਇੱਥੇ ਜਨਤਾ ਦੀ। ਸਰਕਾਰਾਂ ਨੂੰ ਆਪਦੇ ਘਰ ਭਰਨ ਦੀਆਂ ਪਈਆਂ ਹੋਈਆਂ ਨੇ। ਕਿਸੇ ਦਾ ਜਨਤਾ ਤੋਂ ਸਿਰਫ ਵੋਟਾਂ ਵੋਟਾਂ ਵੇਲੇ ਇਹਨਾਂ ਨੂੰ ਜਨਤਾ ਦਿਖਦੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਜਨਤਾ ਦਿਸਦੀ ਨਹੀਂ ਹੈਗੀ। ਸੋ ਅਸੀਂ ਸਾਰੇ ਨਾਲ ਦੇ ਪਿੰਡਾਂ ਨੂੰ ਬੇਨਤੀ ਕਰਾਂਗੇ।
ਵੋਟਾਂ ਆ ਗਈ, ਬਸ ਇੱਕ ਮਹੀਨਾ ਹੀ ਰਹਿ, ਅਗਲੇ ਮਹੀਨੇ ਵੋਟਾਂ ਵੀ ਤੁਹਾਡੀ ਵਿਧਾਨ ਸਭਾ ਦੀਆਂ। ਕਿਸ ਤਰ੍ਹਾਂ ਤੁਸੀਂ ਕਿ ਤੁਸੀਂ ਵੀ ਮੰਨ ਲਓ ਪਹਿਲਾਂ ਵਾਂਗੂ ਹੀ ਕਰੋਗੇ?
ਨਹੀਂ ਨਹੀਂ, ਅਸੀਂ ਇਸ ਵਾਰ ਇਹਨਾਂ ਨੂੰ ਕਰਾਰਾ ਜਵਾਬ ਦੇਵਾਂਗੇ ਸਰਕਾਰ ਨੂੰ ਔਰ ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਤੋਂ ਪੱਟ ਕੇ ਇਹਨੂੰ ਸਿੱਟੋ ਇੱਕ ਸਾਈਡ ਤੇ, ਤਾਂ ਕਿ ਜਿਹੜੀਆਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਜੜ੍ਹਾਂ ਇਸ ਸਰਕਾਰਾਂ ਤੋਂ ਬਚਾ ਸਕੀਏ ਔਰ ਇਹ ਜਨਤਾ ਨੂੰ ਬਚਾ ਸਕੀਏ, ਤਾਂ ਕਰਕੇ ਆਪਣਾ ਕੋਈ ਮਸਲਾ ਹੱਲ ਹੋ ਸਕਦਾ ਜੀ।
ਬਹੁਤ ਮਾੜੀ ਗੱਲ ਹੈ, ਜਿਸ ਨੇ ਵੀ ਇਹ ਬਣਾਈ ਆ ਤੇ ਪਰਚਾ ਦਰਜ ਹੋਣਾ ਚਾਹੀਦਾ। ਅਜੇ ਬਣੀ ਨੂੰ ਇਹਨੂੰ 5-4 ਮਹੀਨੇ ਹੋਏ ਨੇ।
ਡੇਢ ਮਹੀਨਾ ਸਿਰਫ।
ਡੇਢ ਮਹੀਨਾ ਹੋਇਆ, ਡੇਢ ਮਹੀਨਾ ਹੋਇਆ। ਆਹ ਦੇਖ ਲਓ, ਸਾਰੀ ਰੋਡ ਟੁੱਟੀ ਪਈ।
ਓਕੇ, ਚਲੋ।
हाँ जी।
सर, ये आपके एरिया की सड़क है अजीमगढ़ से, जो अभी डेढ़ महीना पहले बनी थी, वो टूट गई है। लोगों ने यहाँ विरोध किया है उस चीज़ का।
कौन सी?
ये अजीमगढ़ से लेके जो हांसी पठान नहर तक टुकड़ा था ना, अभी 10 साल बाद तो ये बना था। अभी डेढ़ महीने, 2 महीने हुए, अभी टूट भी गई बीच में जगह जगह से।
चलो, मैं पूछता हूँ एसडीओ से, मैं अभी मीटिंग में था जी।
अच्छी।
हाँ जी, हाँ जी।
अभी
चेक कर लेते हैं एक बार, क्योंकि हमारे संज्ञान में तो आज मामला आया ना।
नहीं नहीं, पहले भी अब ये
एक बार हम वेरीफाई कर लेते हैं जी, एक बार चेक कर लेते हैं कि किस वजह से है, उसके बाद ही कुछ मतलब क्लियर कर पाएंगे आपको। तो एक बार चेक करवा लेते हैं, उसके पश्चात मतलब कुछ बता पाएंगे भी क्या है, क्या दिक्कत है।
हाँ, क्योंकि
स्थिति ऐसी होती है भी मान लो कोई एक आधा पॉइंट है या फिर कैसी प्रॉब्लम है, तो वो एक बार चेक कर लेंगे, उसके बाद ही कुछ रिपोर्ट दे पाएंगे।
आप जी।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.